ਰੋਟੀ ਨਾਲ ਬੰਨੀ ਹੋਈ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ।
ਪ੍ਰਸ਼ਾਦੇ ਰੁੱਖੇ ਹੀ ਖਾਣੇ ਪੈਣੇ ਜੀ।
ਰੁੱਖੇ ਆ?
ਪ੍ਰਸ਼ਾਦੇ, ਹਾਂਜੀ।
ਅਚਾਰ ਵੀ ਨਹੀਂ ਹੈਗਾ?
ਨਹੀਂ, ਅਚਾਰ ਵੀ ਨਹੀਂ ਹੈਗਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਲੈ ਆਉਣੀ ਕੋਈ ਗੱਲ।
ਵਾਹ ਜੀ ਵਾਹ ਬਾਬਿਓ। ਤੇ ਬਾਬਾ ਜੀ, ਫਿਰ ਇਸ ਤਰ੍ਹਾਂ ਹੀ ਜੇ ਨਾ ਮਿਲੇ ਕੁਛ, ਫਿਰ ਇਸ ਤਰ੍ਹਾਂ ਹੀ ਖਾ ਲੈਂਦੇ ਹੋ?
ਹਾਂ, ਰੁੱਖੀ ਖਾ ਲੈਣੇ।
ਰੁੱਖੀ ਰੁੱਖੀ ਖਾ ਲੈਂਦੇ ਹੋ?
ਹਾਂਜੀ।
ਚਲੋ ਅੱਜ ਆਪਾਂ ਵੀ ਤੁਹਾਡੀ ਰੁੱਖੀ ਖਾਂਦੇ ਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਤੁਸੀਂ ਵੀ ਛਕੋ ਬਾਬਾ ਜੀ।
ਵਾਹ।
ਛਕੋ, ਛਕੋ।
ਸੱਚੇ ਪਾਤਸ਼ਾਹ ਦਿੰਦਾ ਉਹ ਹੀ ਛਕੋ।
ਅੱਛਾ ਜੀ, ਜੇ ਦਿਹਾੜੀ ਬਣ ਗਈ ਤਾਂ ਸਬਜ਼ੀ ਲੈ ਕੇ, ਤੇ ਨਹੀਂ ਦਿਹਾੜੀ ਬਣੀ ਤਾਂ ਰੁੱਖੀ ਰੁੱਖੀ ਖਾ ਲੈਣੀ।
ਸਬਜ਼ੀ ਲੈ ਲੈਣੀ, ਨਹੀਂ ਖਾ ਲੈਣੀ। ਕਿਸੇ ਨੇ ਦੇਣੀ ਨਹੀਂ ਸਬਜ਼ੀ। ਪੈਸੇ ਤੋਂ ਬਗੈਰ ਕੌਣ ਦਿੰਦਾ ਜੀ? ਪੈਸਾ ਆਂਦਾ, ਪੈਸੇ ਲਿਆਓ ਭਾਈ, ਲੈ ਲਓ ਸਬਜ਼ੀ।
ਵਾਹਿਗੁਰੂ। ਦਿੰਦਾ ਨਹੀਂ ਕੋਈ ਸਬਜ਼ੀ ਵੀ ਹੈ। ਧੰਨ ਗੁਰੂ ਰਾਮਦਾਸ। ਪਰ ਬਾਬੀ, ਇਹ ਤੇ ਸਵਾਦ ਤਾਂ ਬੜੀ ਆ। ਇਹ ਤੇ ਸਵਾਦ ਬੜੀ ਆ। ਹੈਂ? ਤੁਸੀਂ ਇਹ 'ਚ ਕਿਹੜੀ ਸ਼ੈ ਪਾਈ ਏ? ਹੈਂ? ਇਹ ਤੇ ਮਿੱਠੀ ਬੜੀ ਲੱਗਣ ਡਈ ਆ। ਇਹ ਤੇ ਸੁੱਕੀ ਬੜੀ ਮਿੱਠੀ ਆ। ਚਲੋ ਪਿਆਰਿਓ, ਬੜਾ ਹੀ ਬਾਬਿਓ, ਤੁਸੀਂ ਕਹਿੰਦੇ ਰੁੱਖੀ ਮਿੱਠੀ, ਖੰਡ ਪਾਈ ਇਹ 'ਚ?
ਹਾਂ, ਖੰਡ ਨਹੀਂ ਬਾਬਾ ਜੀ।
ਹਾਂ।
ਉਦਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈ।
ਇਹ ਤੇ ਸਵਾਦ ਹੀ ਬੜਾ ਤੇ। ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।